ਪਵਨ ਮਹਿ ਪਵਨ ਸਮਾਇਆ, ਇੱਥੋਂ ਸ਼ੁਰੂ ਕਰ ਰਹੇ ਨੇ। ਜੋਤੀ ਮਹਿ ਜੋਤ ਰਲ ਜਾਇਆ। ਹੁਣ ਇਹ ਸਾਨੂੰ ਸਮਝਾ ਰਹੇ ਨੇ ਵੀ ਪਵਨ ਦੇ ਵਿੱਚ ਪਵਨ ਸਮਾ ਜਾਂਦੀ ਹੈ, ਹਵਾ ਦੇ ਵਿੱਚ ਹਵਾ ਸਮਾ ਜਾਂਦੀ ਹੈ। ਜੇ ਅਸੀਂ ਫਰਜ਼ ਕਰੋ ਗੁਬਾਰੇ ਦੇ ਵਿੱਚ ਹਵਾ ਭਰੀ ਹੋਈ ਹੈ, ਹੁਣ ਗੁਬਾਰੇ ਦੇ ਵਿੱਚ ਹਵਾ ਤੇ ਗੁਬਾਰੇ ਦੇ ਬਾਹਰ ਹਵਾ, ਜਿਵੇਂ ਤੁਸੀਂ ਗੁਬਾਰੇ ਦਾ ਮੂੰਹ ਖੋਲ ਦਿੰਦੇ ਹੋ, ਉਹ ਹਵਾ ਜਿਹੜੀ ਹੈ ਹਵਾ ਦੇ ਵਿੱਚ ਆਟੋਮੈਟਿਕ ਜਿਹੜੀ ਹੈ ਇੱਕ ਹੋ ਗਈ, ਉਹ ਫਿਰ ਤੁਹਾਨੂੰ ਕੋਈ ਡਿਫਰੈਂਸ ਨਹੀਂ ਨਜ਼ਰ ਆਉਂਦਾ। ਅਦਰਵਾਈਜ਼ ਵੀ ਡਿਫਰੈਂਸ ਨਹੀਂ ਹੁੰਦਾ, ਕਿਉਂਕਿ ਬਸ ਉਹਦੇ ਇੱਕ ਆਊਟਰ ਲੇਅਰ ਤੁਹਾਨੂੰ ਦਿਖ ਰਹੀ ਹੁੰਦੀ ਹੈ ਵੀ ਇਹਦੇ ਅੰਦਰ ਹਵਾ ਹੈ। ਹੁਣ ਜੋਤੀ ਮਹਿ ਜੋਤ ਰਲ ਜਾਇਆ, ਇੱਥੇ ਫਿਰ ਡਿਫਾਈਨ ਕਰ ਰਹੇ ਨੇ ਵੀ ਜਿਹੜੀ ਜੋਤ ਹੈ ਅੰਦਰ, ਜਿਹੜੀ ਜਿਹਨੂੰ ਅਸੀਂ ਜੋਤ ਕਹਿੰਦੇ ਆ ਵੀ ਇਹ ਅੰਦਰ ਦੀ ਜੋਤ ਹੈ ਜੀ, ਆਤਮਾ ਹੈ ਜਾਂ ਜੋ ਵੀ ਨਾਮ ਦਿੱਤਾ ਜਾਂਦਾ। ਫਿਰ ਅੱਗੇ ਕਹਿੰਦੇ ਨੇ ਮਾਟੀ ਮਾਟੀ ਹੋਈ ਏਕ। ਮਾਟੀ ਮਾਟੀ ਮੀਨਸ ਮਾਟੀ ਜਿਹੜੀ, ਜਿਹਨੂੰ ਸਰੀਰ ਨੂੰ ਵੀ ਮਿੱਟੀ ਕਿਹਾ ਗਿਆ, ਤੇ ਜਿਹੜੀ ਅਸਲੀ ਮਿੱਟੀ ਹੈ, ਧਰਤੀ ਮਿੱਟੀ ਹੈ, ਉਹ ਉਹਦੇ ਵਿੱਚ ਰਲ ਜਾਂਦੀ ਹੈ। ਤੇ ਉਹਦੇ ਵਿੱਚ ਅਸੀਂ ਇਹ ਦੇਖਾਂਗੇ ਵੀ ਮਿੱਟੀ ਜਦੋਂ ਮਿੱਟੀ 'ਚ ਹੀ ਰਲ ਜਾਂਦੀ ਹੈ, ਭਾਵੇਂ ਤੁਸੀਂ ਇਸ ਸਰੀਰ ਨੂੰ ਸਾੜ ਦਈਏ, ਭਾਵੇਂ ਇਸ ਸਰੀਰ ਨੂੰ ਦਫਨਾ ਦਈਏ, ਤੇ ਹੋਰ ਵੀ ਕੋਈ ਹੋਰ ਤਾਂ ਕੋਈ ਕਿਰਿਆ ਹੈ ਨਹੀਂ। ਭਾਵੇਂ ਹਾਂ ਕਈ ਇੱਕ ਕਿਰਿਆ ਹੁੰਦੀ ਵੀ ਤੁਸੀਂ ਪਾਣੀ ਦੇ ਵਿੱਚ ਵਹਿੰਦੇ, ਦਰਿਆ ਦੇ ਵਿੱਚ ਸਰੀਰ ਨੂੰ ਸੁੱਟ ਦਿੰਦੇ ਆ। ਹੁਣ ਅੱਗੇ ਕਹਿੰਦੇ ਨੇ ਰੋਵਨ ਹਾਰੇ ਕੀ ਕਵਨ ਟੇਕ। ਹੁਣ ਜਿਹੜਾ ਇਹ ਤਿੰਨ ਚੀਜ਼ਾਂ ਨੂੰ ਨਹੀਂ ਸਮਝ ਪਾ ਰਿਹਾ, ਉਹ ਰੋ ਰਿਹਾ ਹੈ, ਉਹ ਕਲਪ ਰਿਹਾ ਹੈ। ਉਹਨੂੰ ਰੋਣ ਦਾ ਮਤਲਬ ਹੈ ਵੀ ਉਹ ਕੁਛ ਨਾ ਕੁਛ ਐਸੀਆਂ ਚੀਜ਼ਾਂ ਨੂੰ ਨਾ ਸਮਝ ਪਾਣ ਕਰਕੇ ਕਨਫਿਊਜ਼ ਹੋਇਆ ਪਿਆ, ਕਨਫਿਊਜ਼ ਸਟੇਟ ਆਫ ਮਾਈਂਡ ਦੇ ਵਿੱਚ ਘੁੰਮਦਾ ਰਹਿੰਦਾ ਵੀ ਉਹਨੂੰ ਇੱਕ ਸੈਟਲਮੈਂਟ ਨਹੀਂ ਮਿਲਦੀ, ਜਿਵੇਂ ਕਹਿੰਦੇ ਨਾ ਟੇਕ ਨਹੀਂ ਮਿਲਦੀ। ਹਾਂ, ਟੇਕ ਲਿਖਿਆ, ਟੇਕ ਦਾ ਮਤਲਬ ਢੋਈ ਨਹੀਂ ਮਿਲਦੀ, ਉਹਨੂੰ ਟਿਕਾਣਾ ਨਹੀਂ ਮਿਲਦਾ ਕਿਤੇ ਜਿੱਥੇ ਜਾ ਕੇ ਉਹ ਸੈਟਲ ਡਾਊਨ ਹੋ ਜਾਏ ਵੀ ਹਾਂ ਮੈਂ ਹੁਣ ਮੈਨੂੰ ਗੱਲ ਸਮਝ ਆ ਗਈ। ਸਿਰਫ ਇਹ ਤਿੰਨ ਗੱਲਾਂ ਨੂੰ ਛੋੜ ਕੇ ਉਹਨੂੰ ਇਹ ਤਿੰਨ ਗੱਲਾਂ ਨਹੀਂ ਸਮਝ ਆ ਰਹੀਆਂ। ਪਵਨ ਮੈਂ ਪਵਨ ਸਮਾਇਆ, ਜੋਤੀ ਮੈਂ ਜੋਤ ਰਲ ਜਾਇਆ, ਮਾਟੀ ਮਾਟੀ ਹੋਈ ਏਕ। ਹੁਣ ਉਸੇ ਦੀ ਸਟੇਟ ਆਫ ਮਾਈਂਡ ਦੱਸ ਰਹੇ ਨੇ, ਰਵਣ ਹਾਰੇ ਕੀ ਕਵਨ ਟੇਕ। ਸੋ ਅਸੀਂ ਵੀ ਦੇਖੀਏ ਵੀ ਅਸੀਂ ਇਹ ਸ਼ਬਦ ਕਿੰਨੀ ਵਾਰ ਪੜ੍ਹਿਆ ਲਾਈਫ ਦੇ ਵਿੱਚ, ਤੇ ਕੀ ਅਸੀਂ ਇਸ ਚੀਜ਼ ਨੂੰ ਐਬਜ਼ੌਰਬ ਕਰ ਪਾਏ ਹਾਂ, ਟੇਕ ਲੈ ਪਾਏ ਜਿਸ ਗੱਲ ਤੇ ਗੁਰੂ ਪਾਤਸ਼ਾਹ ਜੀ ਕਹਿ ਰਹੇ ਨੇ ਰੋਵਣ ਹਾਰੇ ਕੀ ਕਿਵੇਂ ਟੇਕ, ਕੀ ਅਸੀਂ ਅੱਜ ਵੀ ਰੋ ਰਹੇ ਹਾਂ ਉਸ ਚੀਜ਼ ਨੂੰ? ਸੋ ਅੱਗੇ ਕਹਿ ਰਹੇ ਨੇ।